ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਜੇਕਰ ਤੁਸੀਂ ਪੀਐਸ ਟੈੱਟ ਦੋ ਹਜ਼ਾਰ ਚੌਵੀ ਦਾ ਐਗਜ਼ਾਮ ਦੇਣਾ ਹੈ ਐਂਡ ਤੁਹਾਡਾ ਜੋ ਸਬਜੈਕਟ ਹੈ ਐਸਐਸਟੀ ਬਣਦਾ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਆਪਣੇ ਹੋਰਨਾਂ ਦੋਸਤਾਂ ਤੱਕ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਸਾਡੇ ਇਸ ਚੈਨਲ ਉੱਪਰ ਤੁਹਾਨੂੰ ਰੈਗੂਲਰ ਜੋ ਐਸਐਸਟੀ ਦੀਆਂ ਜੋ ਕਲਾਸਿਸ ਮਿਲਦੀਆਂ ਰਹਿਣਗੀਆਂ, ਲੜੀਵਾਰ ਜੋ ਤੁਹਾਨੂੰ ਇੰਪੋਰਟੈਂਟ ਕੁਐਸਚਨ ਦੀਆਂ ਵੀਡੀਓ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ।
ਕੁਐਸਚਨ ਨੰਬਰ ਫਸਟ, ਸ਼ੇਖ ਖਵਾਜਾ ਕੁਤਬੁੱਦੀਨ ਬਖਤਿਆਰ ਕਾਕੀ ਦੀ ਦਰਗਾਹ ਕਿੱਥੇ ਸਥਿਤ ਹੈ? ਤਾਂ ਰਾਈਟ ਆਨਸਰ ਹੈ ਦਿੱਲੀ। ਠੀਕ ਹੈ ਜੀ। ਜੋ ਸ਼ੇਖ ਖਵਾਜਾ ਕੁਤਬੁੱਦੀਨ ਬਖਤਿਆਰ ਕਾਕੀ ਸੀ, ਇੱਕ ਸੁੰਨੀ ਮੁਸਲਮ ਸੀ, ਜੋ ਇੱਕ ਸੂਫੀ ਸੰਤ ਸੀ। ਭਾਰਤ ਵਿੱਚ ਪਹਿਲੀ ਵਾਰ ਬਜਟ ਪ੍ਰਣਾਲੀ ਕਦੋਂ ਸ਼ੁਰੂ ਕੀਤੀ ਗਈ ਸੀ? ਤਾਂ ਰਾਈਟ ਆਨਸਰ ਹੈ ਅਠਾਰਾਂ ਸੌ ਸੱਠ। ਠੀਕ ਹੈ, ਅਠਾਰਾਂ ਸੌ ਸੱਠ ਈਸਵੀ ਵਿੱਚ ਜੋ ਫਸਟ ਵਾਰ ਜੋ ਬਜਟ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਗਈ ਸੀ।
ਹਰੇ ਪੌਦੇ ਆਪਣਾ ਭੋਜਨ ਬਣਾਉਣ ਲਈ ਕਿਹੜੀ ਗੈਸ ਦੀ ਵਰਤੋਂ ਕਰਦੇ ਹਨ? ਤਾਂ ਰਾਈਟ ਆਨਸਰ ਹੈ ਕਾਰਬਨ ਡਾਈਆਕਸਾਈਡ। ਠੀਕ ਹੈ ਜੀ। ਹਰੇ ਪੌਦੇ ਦੁਆਰਾ ਜੋ ਕਾਰਬਨ ਡਾਈਆਕਸਾਈਡ ਦੁਆਰਾ ਆਪਣਾ ਭੋਜਨ ਤਿਆਰ ਕੀਤਾ ਜਾਂਦਾ ਹੈ।
ਭਾਰਤ ਦਾ ਆਖਰੀ ਵਾਇਸਰਾਏ ਕੌਣ ਸੀ? ਤਾਂ ਰਾਈਟ ਆਨਸਰ ਹੈ ਲਾਰਡ ਮਾਊਂਟਬੈਟਨ। ਠੀਕ ਹੈ ਜੀ, ਲਾਰਡ ਮਾਊਂਟਬੈਟਨ ਜੋ ਭਾਰਤ ਦਾ ਆਖਰੀ ਵਾਇਸਰਾਏ ਸੀ। ਭਾਰਤ ਵਿੱਚ ਸਭ ਤੋਂ ਵੱਧ ਸ਼ਹਿਰੀਕਰਨ ਵਾਲਾ ਰਾਜ ਕਿਹੜਾ ਹੈ? ਤਾਂ ਰਾਈਟ ਆਨਸਰ ਹੈ ਮਹਾਰਾਸ਼ਟਰ। ਠੀਕ ਹੈ ਜੀ। ਜੋ ਭਾਰਤ ਦਾ ਮਹਾਰਾਸ਼ਟਰ ਰਾਜ ਹੈ, ਇਹ ਸਭ ਤੋਂ ਵੱਧ ਸ਼ਹਿਰੀਕਰਨ ਵਾਲਾ ਰਾਜ ਹੈ। ਐਂਡ ਦੋਸਤੋ, ਜੇਕਰ ਆਪਾਂ ਨੂੰ ਸ਼ਹਿਰ ਪੁੱਛਿਆ ਜਾਵੇ ਤਾਂ ਉੱਥੇ ਆਪਣਾ ਰਾਈਟ ਆਨਸਰ ਮੁੰਬਈ ਹੋਵੇਗਾ। ਠੀਕ ਹੈ ਜੀ, ਜੋ ਮਹਾਰਾਸ਼ਟਰ ਅੰਦਰ ਹੈ। ਦਿੱਲੀ ਨੂੰ ਭਾਰਤ ਦੀ ਰਾਜਧਾਨੀ ਕਦੋਂ ਘੋਸ਼ਿਤ ਕੀਤਾ ਗਿਆ ਸੀ? ਤਾਂ ਰਾਈਟ ਆਨਸਰ ਹੈ ਉੱਨੀ ਸੌ ਗਿਆਰਾਂ। ਠੀਕ ਹੈ ਜੀ, ਜੋ ਦਿੱਲੀ ਭਾਰਤ ਦੀ ਰਾਜਧਾਨੀ ਉੱਨੀ ਸੌ ਗਿਆਰਾਂ ਵਿੱਚ ਬਣੀ। ਬਕਸਰ ਦੀ ਲੜਾਈ ਕਿਸ ਸਾਲ ਲੜੀ ਗਈ ਸੀ?
ਤਾਂ ਰਾਈਟ ਆਨਸਰ ਹੈ ਸਤਾਰਾਂ ਸੌ ਚੌਂਹਠ। ਠੀਕ ਹੈ ਜੀ, ਜੋ ਬਕਸਰ ਦਾ ਯੁੱਧ ਹੋਇਆ ਸੀ ਸਤਾਰਾਂ ਸੌ ਚੌਂਹਠ ਵਿੱਚ ਹੋਇਆ ਸੀ। ਇਸ ਵਿੱਚ ਇੱਕ ਪਾਸੇ ਤਾਂ ਜੋ ਅੰਗਰੇਜ਼ੀ ਸੈਨਾ ਦੀ ਜੋ ਅਗਵਾਈ ਕੀਤੀ ਸੀਗੀ ਹੈਨਰੀ ਹੈਕਟਰ ਮੁਨਰੋ ਨੇ, ਐਂਡ ਦੂਜੇ ਪਾਸੇ ਜੋ ਇੱਕ ਬੰਗਾਲ ਦਾ ਨਵਾਬ ਸੀਗਾ ਮੀਰ ਕਾਸਿਮ, ਅਵਧ ਦਾ ਨਵਾਬ ਸ਼ੁਜਾਉਦੌਲਾ ਤੇ ਮੁਗਲ ਬਾਦਸ਼ਾਹ ਸ਼ਾਹ ਆਲਮ ਦੂਜਾ ਸੀ। ਯਾਨੀ ਕਿ ਇਹਨਾਂ ਨੇ ਤਿੰਨਾਂ ਨੇ ਮਿਲ ਕੇ ਅੰਗਰੇਜ਼ਾਂ ਵਿਰੁੱਧ ਜੋ ਬਕਸਰ ਦਾ ਯੁੱਧ ਲੜਿਆ ਸੀ। ਇਸ ਵਿੱਚ ਜੋ ਅੰਗਰੇਜ਼ੀ ਸੈਨਾ ਦੀ ਜਿੱਤ ਹੋਈ ਸੀ। ਇੰਡੀਕਾ ਦਾ ਲੇਖਕ ਕੌਣ ਸੀ? ਤਾਂ ਰਾਈਟ ਆਨਸਰ ਹੈ ਮੈਗਸਥਨੀਜ਼। ਠੀਕ ਹੈ ਜੀ, ਇੰਡੀਕਾ ਜੋ ਕਿਤਾਬ ਲਿਖੀ ਗਈ ਹੈ ਮੈਗਸਥਨੀਜ਼ ਦੁਆਰਾ। ਭਾਰਤ ਛੱਡੋ ਅੰਦੋਲਨ ਦੇ ਸਮੇਂ ਇੰਗਲੈਂਡ ਦਾ ਪ੍ਰਧਾਨ ਮੰਤਰੀ ਕੌਣ ਸੀ? ਤਾਂ ਰਾਈਟ ਆਨਸਰ ਹੈ ਚਰਚਿਲ। ਠੀਕ ਹੈ ਜੀ, ਭਾਰਤ ਛੱਡੋ ਅੰਦੋਲਨ ਸਮੇਂ ਇੰਗਲੈਂਡ ਦਾ ਜੋ ਪ੍ਰਧਾਨ ਮੰਤਰੀ ਚਰਚਿਲ ਸੀ। ਰੌਲਟ ਐਕਟ ਕਦੋਂ ਪਾਸ ਹੋਇਆ? ਤਾਂ ਰਾਈਟ ਆਨਸਰ ਹੈ ਉੱਨੀ ਸੌ ਉੱਨੀ ਈਸਵੀ। ਠੀਕ ਹੈ ਜੀ, ਉੱਨੀ ਸੌ ਉੱਨੀ ਵਿੱਚ ਜੋ ਰੌਲਟ ਐਕਟ ਪਾਸ ਹੋਇਆ ਸੀਗਾ, ਇਹ ਬ੍ਰਿਟਿਸ਼ ਸਰਕਾਰ ਦੁਆਰਾ ਅਜਿਹਾ ਐਕਟ ਪਾਸ ਕੀਤਾ ਗਿਆ ਸੀ ਜਿਸ ਦੇ ਅਨੁਸਾਰ ਕਿਸੇ ਵੀ ਭਾਰਤੀ ਨੂੰ ਸ਼ੱਕ ਦੇ ਆਧਾਰ 'ਤੇ ਗ੍ਰਿਫਤਾਰ ਕੀਤਾ ਜਾ ਸਕਦਾ ਸੀ ਐਂਡ ਬਿਨਾਂ ਵਾਰੰਟ ਜਾਰੀ ਕੀਤੇ ਕਿਸੇ ਵੀ ਜਗ੍ਹਾ ਦੀ ਜੋ ਤਲਾਸ਼ੀ ਲਈ ਜਾ ਸਕਦੀ ਸੀ। ਪਲਾਸੀ ਦੀ ਲੜਾਈ ਬ੍ਰਿਟਿਸ਼ ਇੰਡੀਆ ਕੰਪਨੀ ਅਤੇ ਕਿਸ ਵਿਚਕਾਰ ਹੋਈ? ਤਾਂ ਰਾਈਟ ਆਨਸਰ ਹੈ ਸਿਰਾਜੁਦੌਲਾ। ਠੀਕ ਹੈ ਜੀ, ਜੋ ਪਲਾਸੀ ਦਾ ਯੁੱਧ ਹੋਇਆ ਸੀ ਤੇਈ ਜੂਨ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਬ੍ਰਿਟਿਸ਼ ਇੰਡੀਆ ਕੰਪਨੀ ਅਤੇ ਬੰਗਾਲ ਦੇ ਨਵਾਬ ਸਿਰਾਜੁਦੌਲਾ ਵਿਚਕਾਰ ਹੋਇਆ ਸੀ। ਇਸ ਵਿੱਚ ਜੋ ਅੰਗਰੇਜ਼ਾਂ ਦੀ ਅਗਵਾਈ ਰਾਬਰਟ ਕਲਾਈਵ ਨੇ ਕੀਤੀ ਸੀ ਐਂਡ ਜੋ ਬ੍ਰਿਟਿਸ਼ ਇੰਡੀਆ ਕੰਪਨੀ ਹੀ ਜੇਤੂ ਰਹੀ ਸੀ। ਮਹਾਤਮਾ ਬੁੱਧ ਦੇ ਉਪਦੇਸ਼ ਦੇਣ ਦੀ ਭਾਸ਼ਾ ਕਿਹੜੀ ਸੀ? ਤਾਂ ਰਾਈਟ ਆਨਸਰ ਹੈ ਪਾਲੀ। ਠੀਕ ਹੈ ਜੀ, ਮਹਾਤਮਾ ਬੁੱਧ ਵੱਲੋਂ ਜੋ ਆਪਣੇ ਉਪਦੇਸ਼ ਪਾਲੀ ਭਾਸ਼ਾ ਅੰਦਰ ਦਿੱਤੇ ਗਏ। ਮੰਗਲ ਪਾਂਡੇ ਸਿਪਾਹੀ ਸੀ।
ਤਾਂ ਰਾਈਟ ਆਨਸਰ ਹੈ ਚੌਂਤਵੀਂ ਬੰਗਾਲ ਨੇਟਿਵ ਇਨਫੈਂਟਰੀ। ਠੀਕ ਹੈ ਜੀ, ਮੰਗਲ ਪਾਂਡੇ ਜੋ ਚੌਂਤਵੀਂ ਬੰਗਾਲ ਨੇਟਿਵ ਇਨਫੈਂਟਰੀ ਦਾ ਸਿਪਾਹੀ ਸੀ। ਐਂਡ ਦੋਸਤੋ, ਤੁਹਾਨੂੰ ਇੱਕ ਐਗਜ਼ਾਮ ਵਿੱਚ ਇਸ ਤਰ੍ਹਾਂ ਵੀ ਕੁਐਸਚਨ ਬਣ ਸਕਦਾ ਹੈ ਕਿ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦਾ ਪਹਿਲਾ ਸ਼ਹੀਦ ਕੌਣ ਸੀ? ਤਾਂ ਉਹ ਵੀ ਰਾਈਟ ਆਨਸਰ ਆਪਣਾ ਮੰਗਲ ਪਾਂਡੇ ਹੋਵੇਗਾ। ਤ੍ਰਿਪਿਟਕ ਗ੍ਰੰਥ ਸੰਬੰਧਿਤ ਹਨ? ਤਾਂ ਰਾਈਟ ਆਨਸਰ ਹੈ ਬੁੱਧ ਧਰਮ। ਠੀਕ ਹੈ ਜੀ, ਤ੍ਰਿਪਿਟਕ ਗ੍ਰੰਥ ਦਾ ਜੋ ਸੰਬੰਧ ਹੈਗਾ ਬੁੱਧ ਧਰਮ ਨਾਲ। ਪਾਣੀਪਤ ਦੀ ਪਹਿਲੀ ਲੜਾਈ ਕਿਸ ਵਿਚਕਾਰ ਲੜੀ ਗਈ ਸੀ? ਤਾਂ ਰਾਈਟ ਆਨਸਰ ਹੈ ਬਾਬਰ ਅਤੇ ਇਬਰਾਹਿਮ ਲੋਧੀ। ਠੀਕ ਹੈ ਜੀ, ਪਾਣੀਪਤ ਦੀ ਜੋ ਪਹਿਲੀ ਲੜਾਈ ਅਪ੍ਰੈਲ ਪੰਦਰਾਂ ਸੌ ਛੱਬੀ ਈਸਵੀ ਨੂੰ ਬਾਬਰ ਅਤੇ ਲੋਧੀ ਵਿਚਕਾਰ ਲੜੀ ਗਈ ਸੀਗੀ ਐਂਡ ਇਸ ਵਿੱਚ ਜੋ ਬਾਬਰ ਜੇਤੂ ਰਿਹਾ ਸੀ। ਇਸ ਦੇ ਨਾਲ ਹੀ ਜੋ ਬਾਬਰ ਦੁਆਰਾ ਮੁਗਲ ਸਾਮਰਾਜ ਦੀ ਜੋ ਸਥਾਪਨਾ ਕੀਤੀ ਗਈ ਸੀ। ਗੀਤ ਗੋਬਿੰਦ ਦਾ ਲੇਖਕ ਕੌਣ ਹੈ? ਤਾਂ ਰਾਈਟ ਆਨਸਰ ਹੈ ਜੈਦੇਵ। ਠੀਕ ਹੈ ਜੀ, ਗੀਤ ਗੋਬਿੰਦ ਦਾ ਲੇਖਕ ਜੈਦੇਵ ਹੈ। ਸੋਲਰ ਸਿਸਟਮ ਦੀ ਖੋਜ ਕਿਸ ਨੇ ਕੀਤੀ? ਤਾਂ ਰਾਈਟ ਆਨਸਰ ਹੈ ਕੋਪਰਨਿਕਸ। ਠੀਕ ਹੈ ਜੀ, ਕੋਪਰਨਿਕਸ ਦੁਆਰਾ ਜੋ ਸੋਲਰ ਸਿਸਟਮ ਦੀ ਜੋ ਖੋਜ ਕੀਤੀ ਗਈ ਸੀ। ਕਿਹੜਾ ਗ੍ਰਹਿ ਸੂਰਜ ਦੇ ਸਭ ਤੋਂ ਨੇੜੇ ਹੈ? ਤਾਂ ਰਾਈਟ ਆਨਸਰ ਹੈ ਬੁੱਧ। ਠੀਕ ਹੈ ਜੀ, ਬੁੱਧ ਗ੍ਰਹਿ ਸੂਰਜ ਦੇ ਸਭ ਤੋਂ ਨਜ਼ਦੀਕ ਗ੍ਰਹਿ ਹੈ। ਭਾਰਤੀ ਸੰਵਿਧਾਨ ਦਾ ਆਰਟੀਕਲ ਸਤਾਰਾਂ ਪ੍ਰਦਾਨ ਕਰਦਾ ਹੈ? ਤਾਂ ਰਾਈਟ ਆਨਸਰ ਹੈ ਛੂਤ ਛਾਤ ਦਾ ਖਾਤਮਾ। ਠੀਕ ਹੈ ਜੀ, ਜੋ ਆਰਟੀਕਲ ਸਤਾਰਾਂ ਹੈ, ਇਹ ਸੰਬੰਧਿਤ ਹੈ ਛੂਤ ਛਾਤ ਦੇ ਖਾਤਮੇ ਨਾਲ। ਪ੍ਰੈਸ ਦੀ ਆਜ਼ਾਦੀ ਦੇ ਅਧਿਕਾਰ ਵਿੱਚ ਨਿਹਿਤ ਹੈ? ਤਾਂ ਰਾਈਟ ਆਨਸਰ ਹੈ ਬੋਲਣ ਦੀ ਆਜ਼ਾਦੀ। ਠੀਕ ਹੈ ਜੀ, ਜੋ ਪ੍ਰੈਸ ਦੀ ਆਜ਼ਾਦੀ ਨਾਲ ਸੰਬੰਧਿਤ ਜੋ ਕਾਨੂੰਨ ਹੈਗਾ ਬੋਲਣ ਦੀ ਆਜ਼ਾਦੀ ਨਾਲ। ਇਸ ਤਰ੍ਹਾਂ ਦੋਸਤੋ, ਅੱਜ ਦੇ ਆਪਣੇ ਟੌਪ ਵੀਹ ਕੁਐਸਚਨ ਸਮਾਪਤ ਹੋਏ ਨੇ। ਵੀਡੀਓ ਵਧੀਆ ਲੱਗੀ ਹੈ, ਹੈਲਪਫੁਲ ਲੱਗੀ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।